ਹਲਕਾ ਅਮਲੋਹ ਦੇ ਨਗਰ ਕੌਂਸਲ ਚੋਣਾਂ ਐਡਵੋਕੇਟ ਹਸਨ ਸਿੰਘ ਦੇ ਐਮਐਲਏ ਦੇ ਭਰਾ ਵੱਲੋਂ ਕੁੱਟਮਾਰ ਕੀਤੀ ਗਈ ਹੈ। ਪੁਲਿਸ ਵੱਲੋਂ ਕਾਰਵਾਈ ਚੰਗੇ ਤਰੀਕੇ ਨਾਲ ਨਹੀਂ ਕੀਤੀ ਗਈ, ਸਗੋਂ ਵਕੀਲ ਤੇ ਉਸ ਦੇ ਪਰਿਵਾਰ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ, ਜਿਸ ਦੇ ਰੋਸ ਵਜੋਂ ਅੱਜ ਵਕੀਲਾਂ ਵੱਲੋਂ ਹੜਤਾਲ ਕੀਤੀ ਗਈ ਹੈ।
ਸੰਬੰਧੀ ਸਟ੍ਰਾਈਕ ਕੀਤੀ ਹੈ?
21 ਦਸੰਬਰ ਨੂੰ ਅਮਲੋਹ 'ਚ ਮਿਊਨਿਸਪਲ ਕਮੇਟੀ ਇਲੈਕਸ਼ਨ ਦੇ ਦੌਰਾਨ ਇੱਕ ਐਡਵੋਕੇਟ ਹਸਨ ਸਿੰਘ ਦੇ ਉੱਤੇ ਐਮਐਲਏ ਸਾਹਿਬ ਹੈਗੇ, ਉਹਨਾਂ ਦੇ ਭਰਾ ਵੱਲੋਂ ਹਮਲਾ ਕੀਤਾ ਗਿਆ, ਜਿਹਦੇ ਵਿੱਚ ਉਸ ਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਸਬੰਧ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ 5 ਵਾਰ ਪੰਜਾਬ ਲੈਵਲ ਤੇ ਜਿਹੜੀ ਹੈਗੀ ਆ ਸਟ੍ਰਾਈਕ ਰਹੀ, ਵਰਕ ਨੋ ਵਰਕ ਰਿਹਾ। ਪਰ ਉਸ ਦੇ ਬਾਵਜੂਦ ਪੰਜਾਬ ਦੀ ਪੁਲਿਸ, ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਉਹਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ ਔਰ ਉਹਨਾਂ ਨੇ ਕੀ ਕੀਤਾ ਕਿ ਇੱਕ ਲੰਗੜੀ ਜਿਹੀ FIR ਬਹੁਤ ਪ੍ਰੈਸ਼ਰ ਪਾਉਣ ਤੋਂ ਬਾਅਦ, ਜਦੋਂ ਬਾਰ ਕੌਂਸਲ ਵੀ ਵਿੱਚ ਆ ਗਈ, ਉਸ ਤੋਂ ਬਾਅਦ ਉਹ ਪਰਚਾ ਦਰਜ ਕੀਤਾ ਔਰ ਉਹਦੇ ਵਿੱਚ ਵੀ ਜਿਹੜਾ ਹੈਗਾ ਐਮਐਲਏ ਦੇ ਭਰਾ ਦਾ ਨਾਂ ਨਹੀਂ ਪਾਇਆ ਗਿਆ। ਔਰ ਅੱਜ ਹੁਣ ਸਾਨੂੰ ਜਿਹੜਾ ਹੈਗਾ ਇਹ ਪਰਸੋਂ ਪਤਾ ਲੱਗਿਆ ਕਿ 21 ਤਰੀਕ ਦਾ ਵਕੂਆ ਔਰ 22 ਤਰੀਕ ਦੇ ਵਿੱਚ ਹਸਨ ਸਿੰਘ ਔਰ ਹਸਨ ਸਿੰਘ ਦੇ ਭਰਾ ਦੇ ਉੱਤੇ, ਸਾਰੇ ਪਰਿਵਾਰ ਦੇ ਉੱਤੇ ਸਨੈਚਿੰਗ ਦਾ ਔਰ ਮਾਰ ਕੁੱਟ ਦਾ ਉਲਟਾ ਪਰਚਾ ਦਰਜ ਕਰਕੇ, ਔਰ ਮੈਂ ਦੱਸਣਾ ਚਾਹੁੰਦਾ ਕਿ ਹੁਣ ਤੱਕ ਉਹ FIR ਜਿਹੜੀ ਹੈਗੀ ਆ ਅਪਲੋਡ ਨਹੀਂ ਕੀਤੀ ਗਈ, ਹੁਣ ਤੱਕ ਉਹ ਮੈਜਿਸਟ੍ਰੇਟ ਸਾਹਿਬ ਦੇ ਸਾਹਮਣੇ ਜਿਹੜੀ ਹੈਗੀ ਆ ਦਿੱਤੀ ਨਹੀਂ ਗਈ। ਇਸ ਕਰਕੇ ਜਦੋਂ ਇਹ ਸਾਰੀ ਗੱਲ ਦਾ ਪਤਾ ਲੱਗਿਆ, ਪਹਿਲਾਂ ਵੀ ਆਨਰੇਬਲ ਜਿਹੜੇ ਹੈਗੇ ਆ ਸਾਡੇ ਇੰਸਪੈਕਟਿੰਗ ਜੱਜ, ਉਹਨਾਂ ਤੋਂ ਕੱਲ੍ਹ ਦਾ ਟਾਈਮ ਵੀ ਲਿਆ ਵਾ ਹੈਗਾ। ਉਸ ਤੋਂ ਬਾਅਦ ਅੱਜ ਜਿਹੜਾ ਵਰਕ ਸਸਪੈਂਡ ਕੀਤਾ ਗਿਆ, ਇਹ 15 ਤੱਕ ਜਿਹੜਾ ਹਾਲੇ ਦਿੱਤਾ ਗਿਆ। 15 ਤੋਂ ਬਾਅਦ ਜਿਹੜਾ ਹੈਗਾ ਇਹਨੂੰ ਕੰਟੀਨਿਊ ਕਰਿਆ ਜਾਊਗਾ, ਪੰਜਾਬ ਲੈਵਲ ਤੇ ਕਰਿਆ ਜਾਊਗਾ। ਜਿਹੜੀ ਕਾਰਵਾਈ ਉਸ ਤੋਂ ਬਾਅਦ, ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਵਕੀਲ ਸਾਹਿਬਾਨ ਨੇ ਸੋਚ ਲਿਆ ਸੀ ਕਿ ਅੱਜ ਹਾਈ ਕੋਰਟ ਵੱਲ ਨੂੰ ਜਿਹੜਾ ਹੈਗਾ ਉਹਦਾ ਰੁਖ ਅਖਤਿਆਰ ਕਰਿਆ ਜਾਵੇ, ਪਰ ਉਹ ਹਾਈ ਕੋਰਟ ਦਾ ਰੁਖ ਹੈ ਜਿਹੜਾ, ਮੈਨੂੰ ਲੱਗਦਾ ਕਿ ਇਹ ਜਿਹੜਾ ਸਾਡਾ ਚੱਲ ਰਿਹਾ ਜਿਹੜਾ ਕਾਰਵਾਈ ਹੈਗੀ ਆ, ਇਹ ਹੋਰ ਮਗੂਗੀ ਔਰ ਇਸ ਨੂੰ ਜਿਹੜਾ ਹੈਗਾ ਹੁਣ ਸਲੋ ਨਹੀਂ ਕੀਤਾ ਜਾਊਗਾ।
ਇਹ ਸਟ੍ਰਾਈਕ ਹੈ ਜਿਹੜੀ 15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ?
15 ਫਰਵਰੀ ਤੱਕ ਲਗਾਤਾਰ ਜਾਰੀ ਰਹੂਗੀ। ਉਸ ਤੋਂ ਬਾਅਦ ਜਿਹੜੀ ਹੈਗੀ ਆ ਕੱਲ੍ਹ ਨੂੰ ਇੰਸਪੈਕਟਰ ਜੱਜ ਨੂੰ ਮਿਲਣ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ ਹੈ, ਉਹ ਫਿਰ ਅਗਲਾ ਕੀਤਾ ਜਾਊ।
ਇਹ ਅੱਜ ਪੰਜਾਬ ਲੈਵਲ ਦੀ ਹੈ ਫਿਰ ਜ਼ਿਲ੍ਹੇ ਲੈਵਲ ਦੀ?
ਅੱਜ ਜ਼ਿਲ੍ਹੇ ਲੈਵਲ ਦੀ ਹੈ, ਲੁਧਿਆਣਾ ਔਰ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਲੈਵਲ ਦੀ। ਇਸ ਤੋਂ ਬਾਅਦ ਜਿਹੜੀ ਹੈਗੀ ਆ ਪੰਜਾਬ ਲੈਵਲ ਦੀ ਕਾਲ ਦਿੱਤੀ ਜਾਊ।